ਜਿਹੜੇ ਆਸਥਾ ਦੇ ਕੇਂਦਰ ਹੈ, ਉਹਨਾਂ ਨੂੰ ਖੰਡਿਤ ਕਰਨੇ ਵਾਸਤੇ ਜਿਹੜੇ ਲੋਕਾਂ ਨੇ ਵੀ ਪ੍ਰਯਾਸ ਕੀਤਾ ਜਾਂ ਜਿਨ੍ਹਾਂ ਦੀ ਵੀ ਮਨਸ਼ਾ ਸੀ, ਉਹਨਾਂ ਦੀ ਪੂਰੀ ਤਹਿਕੀਕਾਤ ਕੀਤੀ ਜਾਵੇ। ਤਹਿਕੀਕਾਤ ਕਰਕੇ ਉਹਨਾਂ ਸ਼ਰਾਰਤੀ ਲੋਕਾਂ ਨੂੰ ਜੇਲ੍ਹ ਦਿੱਤੀ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਇਹਨਾਂ ਲੋਕਾਂ ਨੇ, ਅਨਸਰਾਂ ਨੇ ਸ਼ਰਾਰਤ ਕੀਤੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ, ਜੋ ਪ੍ਰਸ਼ਾਸਨ ਉਹਨਾਂ ਨੂੰ ਜੋ ਸਜ਼ਾ ਦੇਗਾ ਉਹ ਤਾਂ ਦੇਗਾ, ਸਮਾਜ ਵੀ ਉਹਨਾਂ ਨੂੰ ਬਖਸ਼ਣ ਵਾਲਾ ਨਹੀਂ ਹੈ ਜਿਸ ਤਰੀਕੇ ਨਾਲ ਚੱਲਣਗੇ ਤਾਂ।
ਲੇਕਿਨ ਕੁਝ ਸ਼ਰਾਰਤੀ ਤੱਤਵਾਂ ਨੇ ਬਗੈਰ ਕਿਸੇ ਪਰਮਿਸ਼ਨ ਤੇ ਉਹਨੂੰ ਖੰਡਿਤ ਕੀਤਾ ਹੈ। ਇਸ ਲਈ ਹਿੰਦੂ ਵਿਸ਼ਵ ਪਰਿਸ਼ਦ ਤੇ ਆਪਣਾ ਬਜਰੰਗ ਦਲ ਮਿਲ ਕੇ ਡੀਐਸਪੀ ਸਾਹਿਬ ਨੂੰ ਮਿਲਿਆ, ਬਰਾੜ ਸਾਹਿਬ ਨੂੰ, ਕਿ ਜਿਨ੍ਹਾਂ ਲੋਕਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਬੀਤੇ ਦਿਨ ਰਾਜਪੁਰਾ ਦੇ ਸ਼੍ਰੀ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਬਣੇ ਇੱਕ ਸ਼ਿਵ ਮੰਦਿਰ ਦੇ ਥੜੇ ਨੂੰ ਨਗਰ ਕੌਂਸਲ ਦੇ ਵੱਲੋਂ ਢਾਹ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਸਮਝਦਾਰੀ ਦੇ ਨਾਲ ਉਕਤ ਮਾਮਲੇ ਨੂੰ ਸ਼ਾਂਤ ਕਰਵਾ ਕੇ ਮੰਦਿਰ ਦੁਬਾਰਾ ਬਣਾਉਣ ਦੀ ਗੱਲ ਕਹਿ ਕੇ ਉੱਥੇ ਮੰਦਿਰ ਦੀ ਉਸਾਰੀ ਨੂੰ ਤੁਰੰਤ ਸ਼ੁਰੂ ਕਰਵਾਇਆ ਗਿਆ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਗਈ ਸੀ। ਉਕਤ ਘਟਨਾ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਸੀ। ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਉਕਤ ਘਟਨਾ ਦੇ 2 ਦਿਨ ਬੀਤ ਜਾਣ ਦੇ ਬਾਵਜੂਦ ਨਿਰਮਾਣ ਦਾ ਕੰਮ ਤਾਂ ਸ਼ੁਰੂ ਕਰ ਦਿੱਤਾ ਗਿਆ, ਜੋ ਚੰਗੀ ਗੱਲ ਹੈ, ਪਰ ਦੋਸ਼ੀਆਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਅੱਜ ਹਿੰਦੂ ਸੰਗਠਨ ਰਾਜਪੁਰਾ ਦੇ ਡੀਐਸਪੀ ਮਾਣਯੋਗ ਬਿਕਰਮਜੀਤ ਸਿੰਘ ਬਰਾੜ ਨੂੰ ਮਿਲੇ ਨੇ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਇਹ ਅਪੀਲ ਕੀਤੀ ਗਈ ਆ ਕਿ ਜਿਹੜੇ ਵੀ ਵਿਅਕਤੀਆਂ ਦੇ ਵੱਲੋਂ ਇਸ ਮੰਦਰ ਨੂੰ ਤੋੜਨ ਦੇ ਆਦੇਸ਼ ਦਿੱਤੇ ਗਏ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸੋ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਹਿੰਦੂ ਸੰਗਠਨਾਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਡੀਐਸਪੀ ਦਫ਼ਤਰ ਪਹੁੰਚੇ ਹੋ?
ਅੱਜ ਅਸੀਂ ਬਰਾੜ ਸਾਹਿਬ ਕੋਲ ਆਏ ਸੀਗੇ। ਜਿਸ ਤਰ੍ਹਾਂ ਕਿ ਤੁਹਾਨੂੰ ਸਭ ਪਤਾ ਹੀ ਹੋਣਾ ਵੀ ਪਿਛਲੇ ਦਿਨਾਂ ਦੇ ਵਿੱਚ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਇੱਕ ਮੰਦਿਰ ਢਾਇਆ ਗਿਆ। ਉਹਨੂੰ ਢਾਉਣ ਵਾਸਤੇ ਕਈ ਸ਼ਰਾਰਤੀ ਲੋਕ ਉਸ ਦੇ ਵਿੱਚ ਲੱਗੇ ਤੇ ਕਮੇਟੀ ਨੇ ਵੀ ਕਿਸੇ ਸ਼ਰਾਰਤੀ ਬੰਦਿਆਂ ਦੇ ਕਹਿਣ ਤੇ ਉਹ ਮੰਦਿਰ ਤੋੜਿਆ। ਅਸੀਂ ਤਾਂ ਅੱਜ ਪ੍ਰਸ਼ਾਸਨ ਕੋਲ ਆਏ ਸੀਗੇ ਵੀ ਐਸੇ ਜਿਹੜੇ ਦੁਸਾਹਸ ਕਰਦੇ ਆ ਵੀ ਜਿਹੜੇ ਹਿੰਦੂ ਧਰਮ ਨੂੰ ਦੇ ਆਸਥਾ ਦੇ ਕੇਂਦਰ ਹੈ, ਉਹਨਾਂ ਨੂੰ ਖੰਡਿਤ ਕਰਨੇ ਵਾਸਤੇ ਜਿਹੜੇ ਲੋਕਾਂ ਨੇ ਵੀ ਪ੍ਰਯਾਸ ਕੀਤਾ ਜਾਂ ਜਿਨ੍ਹਾਂ ਦੀ ਵੀ ਮਨਸ਼ਾ ਸੀ, ਉਹਨਾਂ ਦੀ ਪੂਰੀ ਤਹਿਕੀਕਾਤ ਕੀਤੀ ਜਾਵੇ। ਤਹਿਕੀਕਾਤ ਕਰਕੇ ਉਹਨਾਂ ਸ਼ਰਾਰਤੀ ਲੋਕਾਂ ਨੂੰ ਜੇਲ੍ਹ ਦਿੱਤੀ ਜਾਵੇ ਤੇ ਉਹਨਾਂ ਤੋਂ ਬਣਦੀ ਸਜ਼ਾ ਦਿੱਤੀ ਜਾਵੇ। ਇਸ ਤਰ੍ਹਾਂ ਨਾ ਹੋਵੇ ਕਿ ਵੀ ਕੋਈ ਗੱਲਾਂ ਬਾਤਾਂ ਦੇ ਵਿੱਚ ਉਹ ਲੋਕ ਛੁੱਟ ਜਾਣ, ਤਾਂ ਕਿ ਅੱਗੇ ਨੂੰ ਵੀ ਕੋਈ ਐਸਾ ਸਾਹਸ ਨਾ ਕਰ ਸਕੇ ਕਿ ਵੀ ਹਿੰਦੂ ਦੇਵੀ ਦੇਵਤਾ ਜਾਂ ਦੀ ਅਪਮਾਨ ਕਰ ਸਕੇ ਜਾਂ ਫਿਰ ਕਿਸੇ ਮੰਦਰ ਨੂੰ ਅੱਗੇ ਨੂੰ ਠੇਸ ਪਹੁੰਚੇ। ਅਸੀਂ ਅੱਜ ਬਰਾੜ ਸਾਹਿਬ ਕੋਲ ਸਾਰੇ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਵਾਲੇ ਇਕੱਠੇ ਹੋ ਕੇ ਆਏ ਸੀਗੇ ਕਿ ਵੀ ਉਸ ਬੰਦਿਆਂ ਨੂੰ ਜਲਦੀ ਤੋਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਇਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਢਿੱਲ ਨਹੀਂ ਹੋਣੀ ਚਾਹੀਦੀ। ਜੇ ਉਹਨਾਂ ਨੂੰ ਅੱਜ ਸਜ਼ਾ ਅੱਛੀ ਤਰ੍ਹਾਂ ਹੋਏਗੀ ਤਾਂ ਹੀ ਅੱਗੇ ਨੂੰ ਕੋਈ ਐਸਾ ਸਾਹਸ ਨਹੀਂ ਕਰੇਗਾ ਵੀ ਕੱਲ੍ਹ ਨੂੰ ਕੋਈ ਹਿੰਦੂ ਧਰਮ ਦੇ ਨਾਲ ਕੋਈ ਪੰਗਾ ਲੈ ਸਕੇ।
ਬਰਾੜ ਸਾਹਿਬ ਵੱਲੋਂ ਕੀ ਆਸ਼ਵਾਸਨ?
ਬਰਾੜ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਉਹਨਾਂ ਨੇ ਕਹਿੰਦੇ ਮੈਂਨੇ ਸਾਰੀ ਜਾਂਚ ਕਰਾ ਰਿਹਾ ਹੈਗਾ ਤੇ ਕੁਝ ਬੰਦੇ ਉਹਨਾਂ ਨੇ ਚਿੰਨ੍ਹਿਤ ਕੀਤੇ ਵੀ ਹੈਗੇ ਆ ਤੇ ਆਨੇ ਵਾਲੇ 2-3 ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਪੱਕੀ ਕਾਰਵਾਈ ਹੋਏਗੀ।
ਸਾਨੂੰ ਆਸ਼ਵਾਸਨ ਮਿਲਿਆ ਹੈ, ਜਿਹੜਾ ਬਰਾੜ ਸਾਹਿਬ ਦਾ ਪੁਰਾਣਾ ਟਰੈਕ ਰਿਕਾਰਡ ਹੈ ਇਸ ਮਾਮਲੇ 'ਚ, ਜੇ ਉਹ ਕਮਿਟਮੈਂਟ ਕਰਦੇ ਤਾਂ ਉਸ ਤੇ ਹਮੇਸ਼ਾ ਖਰੇ ਉਤਰੇ ਹੈ। ਉਹ ਸਾਨੂੰ ਪੂਰਾ ਵਿਸ਼ਵਾਸ ਹੈ, ਜਿਸ ਤਰ੍ਹਾਂ ਦੀ ਕਮਿਟਮੈਂਟ ਉਹਨਾਂ ਨੇ ਕਰੀ ਹੈ, ਪੂਰੇ ਖਰੇ ਉਤਰਨਗੇ। ਸਾਨੂੰ ਪੂਰਾ ਵਿਸ਼ਵਾਸ ਹੈ, ਐਸੀ ਕੋਈ ਦਿੱਕਤ ਨਹੀਂ ਆਉਣ ਵਾਲੀ। ਜਿਨ੍ਹਾਂ ਲੋਕਾਂ ਨੇ, ਅਨਸਰਾਂ ਨੇ ਸ਼ਰਾਰਤ ਕੀਤੀ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ, ਜੋ ਪ੍ਰਸ਼ਾਸਨ ਉਹਨਾਂ ਨੂੰ ਜੋ ਸਜ਼ਾ ਦੇਗਾ ਉਹ ਤਾਂ ਦੇਗਾ, ਸਮਾਜ ਵੀ ਉਹਨਾਂ ਨੂੰ ਬਖਸ਼ਣ ਵਾਲਾ ਨਹੀਂ ਹੈ ਜਿਸ ਤਰੀਕੇ ਨਾਲ ਚੱਲਣਗੇ ਤਾਂ ਉਹ। ਇਹ ਨਹੀਂ, ਜੇ ਕੋਈ ਹੋਰ ਵੀ ਸ਼ਰਾਰਤ ਕਰੇਗਾ ਉਸ ਦੇ ਖਿਲਾਫ ਵੀ ਇਸ ਤਰ੍ਹਾਂ ਦੀ ਮੁਹਿੰਮ ਚੱਲੇਗੀ। ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਹੋਏਗਾ ਕਿ ਕੋਈ ਹਿੰਦੂ ਮਾਨਵਿੰਦਿਆਂ ਨੂੰ ਆ ਕੇ ਨੁਕਸਾਨ ਪਹੁੰਚਾਏ। ਬਿਲਕੁਲ ਹੀ ਨਹੀਂ ਕਰਾਂਗੇ ਬਰਦਾਸ਼ਤ। ਪੂਰਾ ਬਜਰੰਗ ਦਲ
ਕਿਸ ਦੀ ਨਾਕਾਮੀ ਮੰਨਦੇ ਹੋ ਇਸ ਨੂੰ?
ਨਾਕਾਮੀ ਤਾਂ ਮੰਨਦੇ ਆ ਜੀ, ਜਿਹੜੇ ਲੋਕ ਸ਼ਰਾਰਤੀ ਹੁੰਦੇ ਆ ਉਹ ਆਪ ਹੀ ਨਿਕੰਮੇ ਹੁੰਦੇ ਆ। ਉਹ ਕਿਤੇ ਨਾ ਕਿਤੇ ਉਹ ਚਾਹੁੰਦੇ ਆ ਵੀ ਸ਼ਹਿਰ ਦਾ ਮਾਹੌਲ ਖਰਾਬ ਹੋਵੇ, ਸ਼ਹਿਰ ਦੇ ਵਿੱਚ ਵਾਤਾਵਰਨ ਐਸਾ ਬਣੇ ਕਿ ਲੋਕ ਬੋਲਣ ਕੁਛ ਦੋ। ਅੱਜ ਇਲੈਕਸ਼ਨ ਦਾ ਮਾਹੌਲ ਹੈ, ਇਲੈਕਸ਼ਨ ਦੇ ਮਾਹੌਲ ਦੇ ਵਿੱਚ ਫਾਇਦਾ ਉਠਾਉਣ ਵਾਸਤੇ ਹੋ ਸਕਦਾ ਕਿਸ ਕਿਸ ਲੋਕਾਂ ਨੇ ਸ਼ਰਾਰਤ ਵੀ ਕੀਤੀ ਹੋਵੇ। ਪ੍ਰਸ਼ਾਸਨ ਦੀ ਨਿਗਾਹ 'ਚ ਸਭ ਕੁਝ ਹੈ। ਉਹ ਕਹਿੰਦੇ ਅਸੀਂ ਆਲਰੇਡੀ ਇਸ ਕੰਮ ਤੇ ਲੱਗੇ ਹੋਏ ਹਾਂ ਤੇ ਅਸੀਂ ਬੜੀ ਛੇਤੀ ਨਤੀਜੇ ਤੇ ਪਹੁੰਚ ਕੇ ਤੁਹਾਡੇ ਸਾਹਮਣੇ ਸਾਰਾ ਦਾ ਰਿਜ਼ਲਟ ਆਏਗਾ। ਉਹ ਬਰਾੜ ਸਾਹਿਬ ਤੋਂ ਸਾਨੂੰ ਪੂਰਾ ਵਿਸ਼ਵਾਸ ਹੈ ਵੀ ਇਹ ਪੂਰਾ ਕਰਨਗੇ, ਸਾਨੂੰ ਪੂਰਾ ਵਿਸ਼ਵਾਸ।
ਜਿਵੇਂ ਮੈਂ ਪਹਿਲਾਂ ਕਿਹਾ ਕਿ ਰਾਜਪੁਰਾ ਇੱਕ ਧਰਮ ਨਗਰੀ ਹੈ, ਇੱਥੇ ਧਰਮ ਪਸੰਦ ਲੋਕ ਰਹਿੰਦੇ ਹੈ ਔਰ ਜਿਹੜਾ ਹੈ ਇੱਥੇ ਹਰ ਗਲੀ, ਹਰ ਮੁਹੱਲੇ ਦੇ ਵਿੱਚ, ਹਰ ਗਲੀ ਕੂਚੇ 'ਚ ਮੰਦਿਰ ਹੈ। ਲੇਕਿਨ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਇੱਕ ਠੇਹਾ ਬਣਾਇਆ ਹੋਇਆ ਸੀ, ਪਿੱਪਲ ਹੈ, ਉਹਦੇ ਥੱਲੇ ਸ਼ਿਵਲਿੰਗ ਪਿਆ ਹੈ, ਜਿੱਥੇ ਲੋਕ ਆ ਕੇ ਪੂਜਾ ਅਰਚਨਾ ਕਰਦੇ ਸੀ। ਲੇਕਿਨ ਕੁਝ ਸ਼ਰਾਰਤੀ ਤੱਤਵਾਂ ਨੇ ਬਗੈਰ ਕਿਸੇ ਪਰਮਿਸ਼ਨ ਤੇ ਉਹਨੂੰ ਖੰਡਿਤ ਕੀਤਾ ਹੈ। ਇਸ ਲਈ ਹਿੰਦੂ ਵਿਸ਼ਵ ਪਰਿਸ਼ਦ ਤੇ ਆਪਣਾ ਬਜਰੰਗ ਦਲ ਮਿਲ ਕੇ ਡੀਐਸਪੀ ਸਾਹਿਬ ਨੂੰ ਮਿਲਿਆ, ਬਰਾੜ ਸਾਹਿਬ ਨੂੰ, ਕਿ ਜਿਨ੍ਹਾਂ ਲੋਕਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਇੱਥੇ ਦੀ ਆਪਾਂ ਅਮਨ ਸ਼ਾਂਤੀ ਕਾਇਮ ਰੱਖ ਸਕੀਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।